ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਰਪਾਲ, ਤਹਿਸੀਲ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਅੰਮ੍ਰਿਤਸਰ ਸ਼ਹਿਰ ਦੇ ਬਿਲਕੁਲ ਨਾਲ ਹੀ ਆ ਜਿਹੜਾ ਪਿੰਡ। ਤੇ ਘਰ ਦੇ ਪਸ਼ੂ ਆ ਜਿਹੜੇ ਸਾਰੇ ਵੀਰ ਜੀ ਉਹਨਾਂ ਨੇ ਤਿਆਰ ਕੀਤੇ। ਉਹ ਉਹ ਸਾਰੀਆਂ ਕੱਟੀਆਂ ਵੀ ਜਿਹੜੀਆਂ ਦੇਖ ਸਕਦੇ ਹੋ ਦੇ ਤਿਆਰ ਕਰਨ, ਕਾਫੀ ਗਿਣਤੀ 'ਚ ਕੱਟੀਆਂ ਵੀ ਆ, ਕੁਛ ਇੱਧਰ ਵੀ ਬੱਝੀਆਂ ਵਾ। ਤੇ ਮੱਝਾਂ ਵੀ ਜਿਹੜੀਆਂ ਘਰ ਦੀਆਂ ਜਿਹੜੀਆਂ ਵੇਚੀਆਂ ਵਾ, ਹਰ ਸਾਲ ਕੁਛ ਮੱਝਾਂ ਜਿਹੜੀਆਂ ਤਿਆਰ ਕਰਕੇ ਵੇਚ ਦਿੰਦੇ ਆ। ਤੇ ਅੱਜ ਵੀ ਤੁਹਾਨੂੰ ਜਿਹੜੀਆਂ ਵਾ ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ 'ਚ ਦੋ ਪਹਿਲੇ ਸੂਏ ਸੂਈ ਤਾਜ਼ੀਆਂ ਸੂਈਆਂ ਝੋਟੀਆਂ ਵਾ ਤੇ ਇੱਕ ਜਿਹੜੀ ਆਹ ਵਾਲੀ ਮੱਝ ਤੁਹਾਨੂੰ ਦਿਖਾਉਣੀ ਆ। ਸਾਰੀਆਂ ਚੰਗੇ ਦੁੱਧ ਵਾਲੀਆਂ ਵਾ। ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰਕੇ, ਚਵਾਈ ਕਰਕੇ, ਪਾਸ ਕਰਕੇ ਤੇ ਫੇਰ ਹੀ ਜਿਹੜਾ ਆਪਣੇ ਪਸ਼ੂ ਖਰੀਦੋ ਜੀ। ਆਹ ਦੇਖ ਸਕਦੇ ਚੰਗੇ ਕੱਦ ਕਾਠ ਤੇ ਚੰਗੇ ਪਿੱਠ ਪੁੜੇ ਵਾਲੀਆਂ ਝੋਟੀਆਂ ਵਾ। ਕਾਫੀ ਗਿਣਤੀ 'ਚ ਪਸ਼ੂ ਆ ਜਿਹੜੇ ਵੀਰ ਉਹਨਾਂ ਦੇ ਕੋਲ। ਆਹ ਦੇਖ ਸਕਦੇ ਜੀ, ਆਹ ਕੱਟੀਆਂ ਜਿਹੜੀਆਂ ਸਾਰੀਆਂ ਦੇ ਤਿਆਰ ਕਰਨ ਤੇ ਉਧਰ ਵੀ ਜਿਹੜੀਆਂ ਸਾਰੀਆਂ ਕੱਟੀਆਂ ਬੱਝੀਆਂ।
ਹਾਂਜੀ,
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਵੀਰ ਜੀ, ਨਾਮ ਦੱਸ ਦਿਓ ਕਰੇ ਆਪਣਾ
ਮੇਰਾ ਨਾਮ ਦਿਲਜੋਤ ਭਾਜੀ।
ਤੇ ਐਡਰੈਸ ਵੀ ਦੱਸ ਦਿਓ।
ਇਹ ਸਾਡਾ ਹੈਗਾ ਵੀਪੀ ਵਰਪਾਲ ਪੱਤੀ ਬਾਲ ਕੀ ਤੇ ਅੰਮ੍ਰਿਤਸਰ ਜੀ ਪਿੰਡ ਦਾ ਨਾਮ।
ਪਿੰਡ ਵਰਪਾਲ ਤੇ ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਹੈ ਨਾ?
ਤਹਿਸੀਲ, ਹਾਂਜੀ, ਅੰਮ੍ਰਿਤਸਰ।
ਠੀਕ ਹੈ।
ਹਾਂਜੀ
ਤੇ ਲਾਗੇ ਚੱਬਾ ਵੀ ਆਪਾਂ ਨੂੰ?
ਹਾਂਜੀ, ਚੱਬਾ ਪੈ ਜਾਂਦਾ ਆਪਾਂ ਨੂੰ ਦੋ ਕਿਲੋਮੀਟਰ ਹੈਗਾ ਜੀ।
ਠੀਕ ਆ।
ਹਾਂਜੀ, ਚਾਟੀਵਿੰਡ ਰੋਡ ਤੇ ਆਪਣੀ ਹਵੇਲੀ ਹੈ।
ਠੀਕ ਆ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਮੇਰਾ ਹੈਗਾ ਅਠੱਤਰ ਇੱਕ ਅਠਤਾਲੀ ਤਰੇਹਠ ਦੋ ਸੌ ਅਠਾਰਾਂ।
ਠੀਕ ਹੈ।
ਹਾਂਜੀ ਹਾਂਜੀ, ਘਰ ਦੇ ਹੀ ਆਪਣੇ ਤਿਆਰ ਕਰੀ ਘਰ ਦੇ।
ਤੇ ਘਰ ਦੇ ਪਸ਼ੂ ਤਿਆਰ ਕੀਤੇ ਫਿਰ ਸਾਰੇ? ਅੱਛਾ, ਵਿੱਚੋਂ ਕੁਛ ਕੁ ਮੱਝਾਂ ਲਿਆਂਦੀਆਂ ਵਾ ਤੇ ਬਾਕੀ ਸਾਰੀਆਂ ਉਹਨਾਂ ਤੋਂ ਹੀ ਗਾਂ ਕੱਟੀਆਂ ਤਿਆਰ ਕੀਤੀਆਂ ਹੁਣ।
ਹਾਂਜੀ ਹਾਂਜੀ ਹਾਂਜੀ, ਉਹ ਵੇਖੋ ਪੰਦਰਾਂ ਸੋਲਾਂ ਕੱਟੀਆਂ ਬੱਝੀਆਂ, ਕੋ ਬਾਹਰ ਬੱਝੀਆਂ ਵਾ, ਕੋ ਆਹ ਬੱਝੀਆਂ ਵਾ।
ਪੰਦਰਾਂ ਸੋਲਾਂ ਕੱਟੀਆਂ ਜਿਹੜੀਆਂ ਤਿਆਰ ਕਰਨ ਵਾਲੀਆਂ ਬੱਝੀਆਂ ਵਾ ਹਨਾ।
ਹਾਂਜੀ ਹਾਂਜੀ ਹਾਂਜੀ
ਉਹ ਪੰਦ ਉਧਰ ਜਗ੍ਹਾ ਦਿਖਾਈਏ ਤੇ ਪੰਦਰਾਂ ਸੋਲਾਂ ਕੱਟੀਆਂ ਦੇ ਲਾਗੇ ਬੰਨੇ ਕੱਟੀਆਂ ਜਿਹੜੀਆਂ, ਤੇ ਸਾਰੀਆਂ ਚੰਗੀਆਂ ਕੱਟੀਆਂ ਬੱਝੀਆਂ।
ਹਾਂਜੀ, ਸਾਰੀਆਂ ਕੱਟੀਆਂ, ਜੋ ਦੋ ਝੋਟੀਆਂ ਤਿਆਰ ਹੁੰਦੀਆਂ ਉਹ ਵੀ ਆਪਾਂ ਗਾੜੀ ਜਦੋਂ ਸੂਣੀ ਉਦੋਂ ਕਰਾਂਗੇ ਸੇਲ।
ਅੱਛਾ, ਠੀਕ ਹੈ। ਤੇ ਫਿਰ ਜਿਸ ਤਰ੍ਹਾਂ ਜਦੋਂ ਹੁਣ ਜਿਸ ਤਰ੍ਹਾਂ ਜਗ੍ਹਾ ਪੂਰੀ ਭਰੀ ਆ ਤੇ ਫਿਰ ਜਦੋਂ ਕੋਈ
ਹਾਂਜੀ ਹਾਂਜੀ, ਮਤਲਬ ਜਿੱਦਾਂ ਬਣਦੀਆਂ ਜੀ ਆਪਾਂ ਫਿਰ ਸੇਲ ਕਰੀ ਜਾਈਦੀਆਂ ਵਾ।
ਅੱਛਾ
ਜਿੱਦਾਂ ਇੱਕ ਦੋ ਝੋਟੀਆਂ ਤਿਆਰ ਹੋ ਜਾਂਦੀਆਂ, ਸੇਲ ਕਰ ਦਈਦੀਆਂ ਵਾ।
ਅੱਛਾ, ਠੀਕ ਹੈ।
ਹਾਂਜੀ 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 ਹਾਂਜੀ, ਹੁਣ ਗਾੜੀ ਝੋਟੀਆਂ ਨਵੀਆਂ ਸੂਣ ਵਾਲੀਆਂ, ਫਿਰ ਇਹਨਾਂ ਨੂੰ ਸੇਲ ਕਰ ਦਾਂਗੇ, ਫਿਰ ਜਗ੍ਹਾ ਥੋੜ੍ਹੀ ਘੱਟ ਜਾਂਦੀ ਨਾ।
ਜਿਸ ਤਰ੍ਹਾਂ ਜਿਸ ਤਰ੍ਹਾਂ ਤਿਆਰ ਹੋਈ ਜਾਂਦੀਆਂ ਫਿਰ। ਅੱਛਾ, ਫਿਰ ਜਗ੍ਹਾ ਘੱਟ ਜਾਂਦੀ ਆ।
ਹਾਂ, ਡੰਗਰ ਹੁਣ ਸਾਰੇ ਤਕਰੀਬਨ ਹੀ ਸੂਏ ਆ, ਉਹ ਸੱਤ ਕੁ ਸੂਣ ਵਾਲੇ ਤੇ ਫਿਰ ਉਸ ਤਰੀਕੇ ਨਾਲ ਫਿਰ ਜਗ੍ਹਾ ਨਹੀਂ ਹੈਗੀ ਜੀ ਫਿਰ ਉਹਦੇ ਕਰਕੇ।
ਹਾਂਜੀ ਹਾਂਜੀ। ਅੱਛਾ, ਸੱਤ ਮੱਝਾਂ ਵਿੱਚ ਸੂਣ ਵਾਲੀਆਂ ਵਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਤੇ ਅੱਜ ਹੁਣ ਆ ਤਿੰਨ ਸੂਈਆਂ ਵਾ ਤੇ ਇਹ ਵਿਖਾ ਦੇਣੀਆਂ ਹਨਾ ਆਪਾਂ।
ਹਾਂਜੀ, ਤਿੰਨ ਸੂਈਆਂ ਦੇ। ਹਾਂਜੀ ਹਾਂਜੀ ਹਾਂਜੀ
ਤੇ ਮੱਝਾਂ ਆਪਣੇ ਕੋਲ ਸਾਰੀਆਂ ਚੰਗੇ ਦੁੱਧ ਵਾਲੀਆਂ ਵਾ। ਕਿੰਨੇ ਕਿੰਨੇ ਦੁੱਧ ਵਾਲੀਆਂ ਮੱਝਾਂ ਉਤਰ ਆਪਣੇ ਕੋਲ?
ਹਾਂਜੀ, ਚੰਗੀਆਂ। ਆਪਣੇ ਕੋਲ ਤੇਰਾਂ ਚੌਦਾਂ ਪੰਦਰਾਂ ਲੀਟਰ ਤੱਕ ਹੈਗੀਆਂ ਜੀ ਸਾਰੇ ਡੰਗਰ।
ਅੱਛਾ, ਠੀਕ ਹੈ।
ਹਾਂਜੀ ਹਾਂਜੀ
ਤੇ ਸ਼ੁਰੂਆਤ ਆ ਝੋਟੀ ਤੋਂ ਹੀ ਕਰੀਏ। ਚੰਗੀ ਜਵਾਨ ਝੋਟੀ ਆ, ਇਹਦੀ ਤੇ ਹਾਈਟ
ਹਾਂਜੀ, ਇਹ ਚੋ ਹਾਂਜੀ, ਕਾਫੀ ਕੱਦ ਕਾਠ ਦੇ ਮੇਰੇ ਤੋਂ ਹਿਸਾਬ ਲਾ ਲਓ ਕਿ ਮੇਰੇ ਮੇਰੇ ਜਿੱਡੀ ਲਾ ਲਓ ਤੁਸੀਂ।
ਤੁਹਾਡੇ ਤੋਂ ਵੀ ਉੱਚੀ ਆ ਪੂਰੀ, ਤੁਹਾਡੇ ਵੀਰ ਦੇ ਹਾਈਟ ਦੇ ਬਰਾਬਰ ਹੀ ਆ।
ਹਾਂਜੀ ਹਾਂਜੀ ਹਾਂਜੀ, ਪਹਿਲਾ ਸੂਆ ਦੇ ਚੌਕੀ ਜੇ ਤੇ ਛਿੱਗੀ ਦਾ ਇੱਕ ਦੰਦ ਪੁੱਟਿਆ ਜਾਂਦੇ।
ਤੇ ਸੂਆ ਪਹਿਲਾਂ ਹੀ? ਅੱਛਾ, ਇਹ ਮਤਲਬ ਚਾਰ ਦੰਦ ਆ ਮੂੰਹੋਂ।
ਹਾਂਜੀ, ਚਾਰ ਦੰਦ ਆ ਵੇਖੋ ਜੀ।
ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਭਾਈ ਆਪਣੇ ਦਸ ਕੁ ਦਿਨ ਹੋ ਗਏ ਜੇ, ਤਾਜੀ ਸੂਈ ਆ। ਇਹਦਾ ਬੱਚਾ ਆਹੀ ਬੱਚਾ ਲੱਗਿਆ।
ਅੱਛਾ
ਉਹ ਵੱਜੀ ਗੱਡੀ ਆਪਣੀ।
ਅੱਛਾ, ਉਹ ਕੱਟੀ ਉਹ ਉਧਰ ਵੱਜੀ ਆ ਇਹਦੀ, ਚਲੋ ਹੁਣ ਬਾਅਦ ਚ ਦਿਖਾ ਦਿਆਂਗੇ।
ਹਾਂਜੀ ਹਾਂਜੀ।
ਤੇ ਉਸ ਤਰ੍ਹਾਂ ਦੁੱਧ ਕਿੰਨਾ ਕਰ ਗਈ ਤਿਆਰ ਏ?
ਦੁੱਧ ਗਿਆਰਾਂ ਬਾਰਾਂ ਲੀਟਰ ਕਰ ਗਈ ਤਿਆਰ ਹੈ ਜੀ।
ਅੱਛਾ, ਤਿਆਰ ਜਿਹੜਾ ਹੁਣ ਮੌਕੇ ਤੇ ਤੇ ਕਿੰਨਾ ਕਰੀ ਜਾਊਗੀ ਇਹ?
ਹਾਂਜੀ ਹਾਂਜੀ, ਤਿਆਰ ਜਿਹੜਾ। ਇਹ ਭਾਈ ਉਦਾਂ ਮੰਨ ਕੇ ਚੱਲ ਚੌਦਾਂ ਪੰਦਰਾਂ, ਜਿੱਡਾ ਕੱਦ ਕਾਠ ਵੀ ਇੰਨਾ ਕੁ ਦਊਗੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਤੇ ਉਸ ਤਰ੍ਹਾਂ ਆਪਣੀ ਚਵਾਈ ਕਿੰਨੇ ਤੋਂ ਕਿੰਨੇ ਆ?
ਇਹ ਚਵਾਈ ਆਪਣੀ ਭਾਈ ਛੇ ਸਾਢੇ ਛੇ ਸਟਾਰਟ ਕਰ ਦਈਦੀ, ਸਾਢੇ ਛੇ ਆਪਣਾ ਕਰ ਦਈਦੇ ਸਟਾਰਟ ਚੋਣੀਆਂ।
ਅੱਛਾ, ਤੇ ਹੁਣ ਦੁਪਹਿਰ ਦਾ ਟਾਈਮ ਹੈ ਹਨਾ?
ਹਾਂਜੀ ਹਾਂਜੀ, ਹੁਣ ਦੋ ਕੁ ਵਜੇ ਮੇਰੇ ਖਿਆਲ ਨਾਲ।
ਹਾਂਜੀ ਹਾਂਜੀ। ਤੇ ਕੋਈ ਵੀਰ ਉਸ ਹਿਸਾਬ ਨਾਲ ਅੰਦਾਜ਼ਾ ਲਾ ਲੇ, ਟਾਈਮ ਦਿਖਾ ਦੇ।
ਹਾਂਜੀ ਹਾਂ, ਹੁਣ ਦੋ ਉੱਨੀ ਹੋਏ ਜੇ, ਉੱਨੀ ਮਿੰਟ ਹੋਏ ਜੇ।
ਦੋ ਵੱਜ ਕੇ ਤੇ ਉੱਨੀ ਮਿੰਟ ਹੋਏ ਜਿਹੜਾ, ਕੋਈ ਵੀਰ ਉਸ ਹਿਸਾਬ ਨਾਲ ਜਿਹੜਾ ਅੰਦਾਜ਼ਾ ਲਾਵੇ।
ਹਾਂਜੀ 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 ਹਾਂਜੀ।
ਤੇ ਲਿਆ ਖੋਲੋ ਫਿਰ ਤੋਰੀਏ ਕਰੀ ਨੂੰ। ਆਹ ਕੱਟੀ ਜੇ ਇਹਦੀ, ਤੇ ਕਿਹਦੀ ਕੱਟੀ ਜੇ?
ਕੱਟੀ ਐਮ ਉਨੱਤੀ ਦੀ। ਕੱਟੀ ਐਮ ਉਨੱਤੀ ਦੀ।
ਐਮ ਉਨੱਤੀ ਦੀ ਕੱਟੀ, ਜਿਹੜਾ ਆਪ ਹੀ ਟੀਕਾ ਭਰਾਇਆ ਵਾ ਕਹਿੰਦੇ।
ਹਾਂਜੀ ਹਾਂਜੀ।
ਹਾਂ, ਦੇਖ ਸਕਦੇ ਜੇ, ਮਗਰ ਕੱਟੀ ਵੀ ਚੰਗੀ ਆ, ਸਾਂਭਣ ਵਾਲੀ ਕੱਟੀ ਆ ਮਗਰ ਜਿਹੜੀ।
ਕੱਦ ਕਾਠ ਕੱਟੀ ਦਾ ਪੂਰਾ। ਹਾਂਜੀ।
ਲਿਆ ਤੋਰੋ ਫਿਰ ਇੱਕ ਵਾਰੀ ਨੂੰ।
ਕੱਟ ਖੋਲੋ ਨਾ।
ਬਾਕੀ ਜੇ ਟਾਈਮ ਜਿਹੜਾ ਦੁਪਹਿਰ ਦਾ ਵਾ ਵੀਡੀਓ ਬਣਾਉਂਦਾ, ਕੋਈ ਵੀਰ ਉਸ ਹਿਸਾਬ ਨਾਲ ਅੰਦਾਜ਼ੇ ਲਾਵੇ। ਸਾਢੇ ਛੇ ਜਿਹੜੇ ਕਹਿੰਦੇ ਵੀ ਚਵਾਈ ਜਿਹੜੀ ਸ਼ੁਰੂ ਕਰੀਦੀ ਆ, ਅਜੇ ਪੂਰੀਆਂ ਬਣੀਆਂ ਨਹੀਂ ਆ ਥੱਲਿਓ।
ਹਾਂਜੀ ਹਾਂਜੀ ਹਾਂਜੀ
ਉਹ ਕੱਟੀ ਨੂੰ ਪਾਸੇ ਕਰਨਾ ਉਸਤਾਦ।
ਬਾਕੀ ਬਹੁਤੇ ਦਿਨਾਂ ਦੀ ਨਹੀਂ ਹੈ ਕੱਟੀ, ਆਪਾਂ ਦੇਖ ਸਕਦੇ ਹਾਂ। ਹਾਈਟ ਲੈਂਥ ਕੱਟੀ ਦੀ ਹੁਣ ਤੋਂ ਹੀ ਚੰਗੀ ਆ।
ਹਾਂਜੀ ਹਾਂਜੀ। ਹਜੇ ਤਾਂ ਦੁੱਧ ਕਰਨਾ ਭਾਈ ਇਹਨੇ, ਹਜੇ ਤੇ ਤਾਜ਼ੀ ਹੈ ਨਾ, ਦੁੱਧ ਦੱਧ ਕਰੂਗੇ, ਤੁਹਾਨੂੰ ਪਤਾ ਡੰਗਰ।
ਨੋਰਮ। ਹਾਂਜੀ ਹਾਂਜੀ। ਚੌਦਾਂ ਪੰਦਰਾਂ ਲੀਟਰ ਤੱਕ ਜਿਹੜਾ ਪਹਿਲੇ ਸੂਏ ਦੁੱਧ ਜਿਹੜਾ ਚਾਰ ਦੰਦ ਚ,
ਹਾਂਜੀ, ਜਿੱਡੀ ਇਹਦੀ ਹਾਈਟ ਚੌਦਾਂ ਪੰਦਰਾਂ ਕੀ ਜਾਂਦਾ ਇਹਨੂੰ
ਕੱਦ ਕਾਠ ਪੱਖੋਂ ਪੂਰੀ ਜਵਾਨ ਆ।
ਕੱਦ ਕਾਠ।
ਛੋਟੇ ਹਾਥੀ 'ਚ ਮਸਾਂ ਫਸ ਕੇ ਪੂਰੀ ਆਉਣੀ ਆ ਜਿਹੜੀ।
ਹਾਂਜੀ ਹਾਂਜੀ।
ਜੇ ਕਿਸੇ ਵੀਰ ਨੇ ਦੂਰ ਖੜਨੀ ਆ ਤੇ ਕੋਸ਼ਿਸ਼ ਕਰੇ ਭਾਵੇਂ ਬਲੈਰੋ ਗੱਡੀ ਲਿਆਵੇ, ਪਰ ਇਹ ਆ ਵੀ ਚਲੋ ਕਹਿਣ ਦਾ ਭਾਵ ਇਹ ਆ ਵੀ ਝੋਟੀ ਚੰਗੇ ਕੱਦ ਕਾਠ 'ਚ।
ਹੂੰ। ਹਾਂਜੀ।
ਕਈ ਵਾਰੀ ਫਿਰ ਜਵਾਨ ਪਸ਼ੂ ਜਿਹੜਾ ਪਿੱਛੇ ਲੱਗਦਾ ਜਾਂਦਾ ਵਾ, ਰਗੜ ਲੱਗ ਜਾਂਦੀ ਆ ਫਿਰ।
ਹੂੰ।
ਤੇ ਬਾਕੀ ਸੂਈਆਂ ਸਵਾਈਆਂ ਵਾ ਆਪਣੀਆਂ ਰਮਾਨ ਨਾਲ, ਦੋ ਦੋ ਟਾਈਮ ਕੋਈ ਵੀਰ ਚਵਾਈ ਕਰਕੇ ਤੇ ਤਸੱਲੀ ਕਰਕੇ ਖੜੇ।
ਬੱਚੇ ਦਾ ਕਰ ਖਿੱਚ
ਚਲੋ ਲੈ ਆ ਵੀਰ ਜੀ।
ਘੁਮਾ ਲਿਆ।
ਨਾ ਦੇਖ ਸਕਦੇ, ਤੇ ਪੂਰੇ ਸ਼ਾਂਤ ਜਿਹੇ ਸੁਭਾਅ ਦੀ ਝੋਟੀ ਆ ਜਿਹੜੀ। ਬਾਕੀ ਆਹ ਦੇਖ ਸਕਦੇ ਆ, ਸਾਰੀਆਂ ਕੱਟੀਆਂ ਹੀ ਕੱਟੀਆਂ ਵੱਜੀਆਂ ਵਾ ਇੱਧਰ।
ਹੂੰ, ਵਿੱਚੋਂ ਹੁਣ ਦੋ ਝੋਟੀਆਂ ਨੇ ਤਿਆਰ ਹੋਣ ਡੀਆਂ, ਉਹ ਵੀ ਤੁਹਾਨੂੰ ਆਪਾਂ ਗਾੜੀ ਕਰਾਂਗੇ ਉਹਨਾਂ ਨੂੰ। ਚੱਲ ਚੱਲ।
ਬਾਕੀ ਅਕਸਰ ਇਹ ਆ ਵੀ ਡੇਅਰੀਆਂ 'ਚ ਪਸ਼ੂ ਚੰਗੇ ਹੁੰਦੇ ਆ, ਬਸ ਥੋੜ੍ਹੀ ਜਗ੍ਹਾ ਦੀ ਪ੍ਰੋਬਲਮ ਹੁੰਦੀ ਆ।
ਹਾਂ
ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਕਾਫੀ ਚੰਗਾ। ਤੇ ਆਹ ਬਾਕੀ ਥਣ ਦੇ ਇੱਕ ਵਾਰੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ।
ਹਾਂ, ਬਾਕੀ ਇਹ ਜਦੋਂ ਪਸਮਣਗੇ।
ਤੇ ਆਹ ਮਿਲਕਮੇਨ ਵੀ ਚੰਗੀ ਲੱਗੀ ਆ।
ਤੇ ਇਹ ਆ ਵੀ ਸ਼ਾਮ ਤੱਕ ਆਪਣੀ ਚਵਾਈ ਦੇ ਹਿਸਾਬ ਨਾਲ ਜਿਹੜੀ ਤਿਆਰ ਹੋ ਜੂਗੀ।
ਹਾਂਜੀ ਹਾਂਜੀ, ਬਾਕੀ ਇਹਦਾ ਥਣ ਜਦੋਂ ਪਸਮੀ ਤੇ ਹੋਰ ਕੱਢ ਆਉਂਦੀ ਫਿਰ।
ਤੇ ਤੇ ਦੁੱਧ ਗਿਆਰਾਂ ਬਾਰਾਂ ਲੀਟਰ ਹੁਣ ਮੌਕੇ ਤੇ ਚਵਾ ਕੇ ਦੋਗੇ।
ਹਾਂ ਹਾਂ, ਪੱਕਾ ਚਾ ਕੇ।
ਤੇ ਇਹਦਾ ਮੁੱਲ ਫਿਰ
ਇਹਦਾ ਭਾਈ ਇੱਕ ਪੈਂਤੀ ਹੈ।
ਇੱਕ ਲੱਖ ਤੇ ਪੈਂਤੀ ਹਜ਼ਾਰ, ਬਾਕੀ ਵਿੱਚ ਮਾਨਤਾਨ ਹੋ ਜਾਊਗਾ ਹਨਾ।
ਹਾਂਜੀ, ਇੱਕ ਪੈਂਤੀ ਹੈ। ਬਾਕੀ ਮਾਨ ਤਾਨ ਕਰ ਦਾਂਗੇ ਜਦੋਂ ਵੀ।
ਤੇ ਇੱਕ ਰੀਆ ਹਾਈਟ ਦਾ ਫੇਰ ਤੋਂ ਦੇਖ ਸਕਦੇ ਜੋ ਵੀਰ ਪਰਲੇ ਪਾਸੇ ਖਲੋਤਾ ਵਾ, ਤੇ ਜਿਹੜਾ ਵਾ ਉੱਧਰ ਪਰਲੇ ਪਾਸੇ ਬੰਦਾ ਮੁਸ਼ਕਲ ਹੋ ਜਾਂਦਾ ਵੇਖਣਾ।
ਹਾਂ, ਹਾਈਟ ਤੇ ਇਹਦਾ ਤੇ ਬੰਦਾ ਨਹੀਂ ਕੱਢ। ਹਾਂ
ਬਾਕੀ ਕੋਈ ਵੀਰ ਆਣ ਕੇ ਵੇਖੇ, ਅੱਖੀ ਵੇਖੀ ਗੱਲ ਹੋਰ ਹੋ ਜਾਂਦੀ ਆ।
ਹਾਂ, ਹਜੇ ਪਹਿਲੇ ਸੂਏ ਆ ਭਾਈ, ਹਜੇ ਪਹਿਲੇ ਸੂਏ ਆ ਗਾੜੀ, ਦੁੱਧ ਵਧਣਾ ਇਹਨੇ ਹੋਰ ਗਾੜੀ।
ਅਜੇ ਅਜੇ ਜਿਹੜੇ ਹਿਸਾਬ ਨਾਲ ਪਹਿਲੇ ਸੂਵੇ ਚਾਰ ਦੰਦ, ਅਗਲੇ ਸੂਵੇ ਨੂੰ ਤਾਂ ਕੱਦ ਇਹਨੇ ਹੋਰ ਕਰ ਜਾਣਾ ਵਾ।
ਹਾਂ ਇਹ
ਇਹ ਆ ਵੀ ਖੜੇ ਕੋਈ ਸਾਂਭ ਵਾਲਾ, ਜਿਹੜੀ ਇੱਕ ਸਾਂਭ ਚੰਗੀ ਖੁੱਲੀ ਆ, ਕਿਉਂਕਿ ਇਹੋ ਜਿਹੀ ਮੱਝ ਨੂੰ ਸਾਂਭ ਵੀ ਚੰਗੀ ਖੁੱਲੀ ਚਾਹੀਦੀ ਆ।
ਹਾਂ ਬਿਲਕੁਲ ਬਿਲਕੁਲ। ਪੱਠਾ ਪੁੱਠਾ ਪਾਵਾਂਗੇ ਦੁੱਧ ਭਾਈ ਫੇਰ ਹੀ ਦੇਣਾ ਡੰਗਰ ਨੇ ਕਿ ਨਹੀਂ?
ਹਾਂਜੀ ਹਾਂਜੀ।
ਜੇ ਉਦਾਂ ਬੰਨ ਛੱਡਾਂਗੇ ਦੁੱਧ ਨੇ ਕਿੱਥੇ ਦੇਣਾ?
ਤੇ ਹੁਣ ਆ ਜਿਹੜੀ ਝੋਟੀ ਜੇ,
ਹਾਂਜੀ, ਇਹ ਝੋਟੀ ਜੇ, ਇਹ ਵੀ ਪਹਿਲਣ ਜੇ।
ਇਹ ਵੀ ਪਹਿਲਾ ਸੂਆ ਹੀ ਆ। ਹਾਂ ਦੇਖ, ਇਹ ਮੂੰਹ ਛੇ ਦੰਦ ਆ।
ਹਾਂਜੀ, ਇਹ ਛਿੱਗੀ ਜੇ। ਇਹ ਪੂਰੇ ਛੇ ਦੰਦ ਜੇ ਇਹਦੇ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਭਾਈ ਇਹ ਤੇਰਾਂ ਕੁ ਲੀਟਰ ਦੁੱਧ ਹੈਗਾ, ਬਾਰਾਂ ਤੇਰਾਂ ਲੀਟਰ ਇਹਦੇ ਤਿਆਰ ਪੂਰਾ ਪੂਰਾ ਤਿਆਰ।
ਤਿਆਰ ਮੌਕੇ ਤੇ।
ਹਾਂਜੀ, ਇਹ ਭਾਈ ਮੰਨ ਕੇ ਚਲੋ ਇਹ ਵੀ ਦਸ ਕੁ ਦਿਨ ਦਾ ਹੀ ਆ।
ਕਿੰਨੇ ਦਿਨਾਂ ਦੀ ਸੂਈ ਆ? ਇਹਦਾ ਬੱਚਾ ਆ ਜੇ?
ਹਾਂਜੀ, ਇਹਦਾ ਬੱਚਾ ਜੇ, ਇਹ ਕੱਟਾ ਏ।
ਕੱਟਾ ਕੱਟੀ ਜੇ? ਕੱਟਾ ਆ, ਕੱਟਾ ਵੀ ਚੰਗੇ ਟੀਕੇ ਦਾ ਆ ਉਤਰਾ।
ਹਾਂ, ਚੰਗਾ ਕੱਦ ਕਾਠ ਦਾ।
ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਇਹ ਭਾਈ ਮੰਨ ਕੇ ਚਲੋ ਚੌਦਾਂ ਲੀਟਰ ਤਾਂ ਕਰੂ ਕਰੂਗੀ ਜਿੱਦਾਂ ਇਹਦੀ ਹਾਈਟ ਆ।
ਅੱਛਾ, ਚੌਦਾਂ ਕੁ ਲੀਟਰ ਦੇ ਲਾਗੇ ਬੰਨੇ ਵੀ ਕਰੀ ਜਾਊਗੀ।
ਹਾਂਜੀ, ਹਾਂ, ਚੌਦਾਂ ਕੁ ਲੀਟਰ ਤੇ ਕਰੂਗੀ ਹਾਈਟ।
ਬਾਕੀ ਇਹ ਵੀ ਛੋਟੇ ਸਿੰਗ ਦੀ ਆ ਜਿਹੜੀ ਝੋਟੀ, ਤੇ ਕੱਦ ਕਾਠ ਇਹਦਾ ਵੀ ਚੰਗਾ ਵਾ।
ਹਾਂ, ਛੋਟੇ ਸਿੰਗ ਦੀ ਆ, ਚੰਗੀ ਆ। ਹਾਂ
ਤੋਰੇ ਥੋੜੀ ਜਿਹੀ ਅੱਗੇ ਕਰਿਆ। ਮਿਲਕ ਮੈਨ ਦੇਖ ਸਕਦੇ ਤੁਸੀਂ, ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਕਾਫੀ ਪਿਆਰਾ ਵਾ।
ਹਾਂ
ਆਜੋ ਲੈ ਆਓ ਜੀ, ਘਰ ਦੀ ਕੱਟੀ ਪਾਲੀ ਹੈ ਇਹ ਵੀ। ਤੇ ਬਾਕੀ ਆ ਪਿੱਠ ਪੁੜੇ ਤੋਂ ਆਪਾਂ ਦੇਖ ਸਕਦੇ, ਇਹ ਵੀ ਚੰਗੀ ਜਵਾਨ ਆ, ਕੱਦ ਕਾਠ ਉਤਰ ਇਹਦਾ ਵੀ ਚੰਗਾ ਆ।
ਹੂੰ ਹਾਂ, ਇਹ ਉਹਦੀ ਕੱਟੀ ਜੇ, ਆਹ ਜਿਹੜੀ ਚੌਥੇ ਨੰਬਰ ਤੇ ਵੱਜੀ ਆ, ਆਹ ਇਹਦੀ ਕੱਟੀ ਏ।
ਅੱਛਾ, ਜਿਹੜੀ ਚੌਥੇ ਨੰਬਰ ਤੇ ਮੱਝ ਬੱਝੀ ਆ,
ਪਹਿਲੇ ਸੂਏ ਦੀ ਭਾਜੀ ਕੱਟੀ ਜੂਗੀ।
ਇਹ ਪਹਿਲੇ ਸੂਏ ਦੀ ਕੱਟੀ ਇਹਦੀ ਆਹ ਵਾਲੀ।
ਆਹ ਵਾਲੀ ਮੱਝ ਦੀ ਕੱਟੀ ਆ।
ਹਾਂ ਹਾਂਜੀ, ਇਹਦੀ ਕੱਟੀ ਜੇ।
ਤੇ ਇਹਨੇ ਕਿੰਨਾ ਕੁ ਕੱਢਿਆ ਦੁੱਧ?
ਇਹ ਭਾਈ ਸੋਲਾਂ ਲੀਟਰ ਦੁੱਧ ਦਿੰਦੀ ਜੀ ਦਾ ਲੀਟਰ ਮਾਰ ਕੇ।
ਅੱਛਾ, ਸੋਲਾਂ ਲੀਟਰ ਦੁੱਧ ਕੱਢਦੀ ਆ ਜਿਹੜੀ।
ਹਾਂ ਹਾਂ, ਸੋਲਾਂ ਲੀਟਰ। ਇਹ ਸੱਤਾਂ ਮਹੀਨਿਆਂ ਦੀ ਗੱਭਣ ਆ ਤੇ ਆਪਣਾ
ਅੱਛਾ
ਦੁੱਧ ਅਜੇ ਵੀ ਅੱਠ ਕਿਲੋ ਦੇਣ ਦੀ ਜੀ।
ਮੰਨ ਕੇ ਚੱਲ ਸੱਤ ਅੱਠ ਕਿਲੋ ਦੁੱਧ ਹਜੇ ਵੀ ਦੇਣ ਦੀ ਜੇ।
ਅੱਛਾ, ਸੱਤ ਅੱਠ ਲੀਟਰ ਹੱਲੇ ਵੀ ਦੁੱਧ ਦਿੰਦੀ, ਸੱਤਾਂ ਮਹੀਨਿਆਂ ਦੀ ਗੱਭਣ।
ਹਾਂ, ਹਲੇ ਵੀ ਦੇਣ ਦੀ, ਸੱਤਾਂ ਮਹੀਨੇ ਦੀ ਗੱਭਣ ਆ।
ਇੱਕ ਵਾਰੀ ਇੱਧਰ ਤੁਹਾਨੂੰ ਦਿਖਾ ਦਿੰਦੇ।
ਉਹਦਾ ਮੂੰਹ ਕਰ ਦੇਣਾ।
ਆਹ ਕਰੀਆ ਝੋਟੀ ਦਾ ਹਵਾਨਾ ਇੱਕ ਵਾਰੀ ਪਿੱਛੋਂ ਫਿਰ ਤੋਂ ਦੇਖ ਸਕਦੇ ਜੀ। ਤੇ ਜਿਹੜੀ ਇਹਦੀ ਮਾਂ ਆ, ਆਹ ਆ ਇਹਦੀ ਮਾਂ।
ਮਾਂ ਇਹਦੀ ਆ ਗਈ।
ਇਹ ਹੁਣ ਵੀ ਸੱਤਾਂ ਮਹੀਨਿਆਂ ਦੀ ਗੱਭਣ ਆ ਤੇ ਸੱਤ ਅੱਠ ਲੀਟਰ ਦੁੱਧ ਹੱਲੇ ਵੀ ਇਹਦੇ ਕੋਲ ਹੈਗਾ।
ਹਾਂ, ਇਹ ਥਾਂ ਥਾਂ।
ਇਹ ਆ ਵੀ ਲੰਮਾ ਸਮਾਂ ਦੁੱਧ ਦੇਣ ਵਾਲੀ ਹੈ ਇਹਦੀ ਮਾਂ ਵੀ, ਤੇ ਆਪ ਕੱਟੀ ਵੀ ਗਾੜੀ ਚੰਗੀ ਚਲੋ ਨਿਕਲੀ ਆ।
ਹਾਂ,
ਤੇ ਇਹਦਾ ਫਿਰ ਝੋਟੀ ਦਾ ਮੁੱਲ ਕਿੰਨਾ ਜੇ?
ਇਹ ਭਾਈ ਇੱਕ ਪੰਜੀ ਤੇ ਮਾਨਤਾਨ ਕਰ ਦਾਂਗੇ ਵਿੱਚੋਂ ਜੋ ਵੀ ਹੋਊਗਾ।
ਅੱਛਾ, ਇੱਕ ਲੱਖ ਦੇ ਪੰਜੀ ਹਜ਼ਾਰ ਚੋਂ ਕਰੋਗੇ ਮਾਨਤਨ ਹਨਾ?
ਹਾਂਜੀ, ਬਾਕੀ ਕਰਦਾ ਮਾਨਤਾਨ ਜੋ ਜਿੱਦਾਂ ਵੀ ਵੀਰ ਭਰਾ ਫੋਨ।
ਮਾਨਤਨ ਕਰ ਦੋਗੇ। ਬਾਕੀ ਕੋਈ ਵੀਰ ਫੋਨ ਲਾਊਗਾ ਤੇ ਆਪੇ ਮੌਕੇ ਤੇ ਹੋ ਜਾਊਗਾ।
ਹਾਂਜੀ, ਹਾਂ, ਬਾਕੀ ਦੁੱਧ ਦੀ ਗਰੰਟੀ ਹੋਊਗੀ, ਚੋ ਕੇ ਦੋ ਦਿਨ ਚੋ, ਤਿੰਨ ਦਿਨ, ਆਪਣਾ ਵਪਾਰੀ ਵਾਲਾ ਤਾਂ ਕੰਮ ਹੈ ਨਹੀਂ ਜੇ।
ਕੋਈ ਵੀਰ ਆਣ ਕੇ ਦੁੱਧ ਚੋ ਚੋ ਕੇ ਖੜੇ ਨਾ ਜਿਸ ਤਰ੍ਹਾਂ ਮਰਜ਼ੀ।
ਹਾਂ, ਦੁੱਧ ਚੋ ਜਦੋਂ ਮਰਜ਼ੀ ਆ, ਨਾਲ ਸਾਡੀ ਕੰਮ ਆਸਾਨ ਹੋ ਜਾਊਗਾ, ਮੱਝਾਂ ਚੋਲੋਗੇ ਤੇ।
ਠੀਕ ਹੈ ਜੀ, ਨਾਲੇ ਆਓ ਤੇ ਨਾਲੇ ਚਵਾਈ ਕਰਾਓ ਤੇ ਨਾਲੇ ਪਸ਼ੂ।
ਹਾਂ ਹਾਂ, ਨਾਲੇ ਚਵਾਈ ਕਰਾ ਤੇ ਨਾਲੇ ਆਪਣੀ ਚੋ ਕੇ ਵੇਖੋ।
ਤੇ ਆਹ ਮੱਝ ਸੂਈ ਨੂੰ ਕਿੰਨਾ ਚਿਰ ਹੋ ਗਿਆ ਜੀ?
ਇਹਨੂੰ ਭਾਈ ਪੰਜੀ ਕੁ ਦਿਨ ਹੋ ਗਏ ਜੇ ਸੂਈ ਨੂੰ।
ਇਹ ਦੁੱਧ ਤੇ ਆ ਗਈ ਮਤਲਬ ਹੁਣ।
ਹਾਂ, ਇਹ ਦੁੱਧ ਤੇ ਆ ਗਈ ਜੇ ਤਿਆਰ ਜੇ।
ਹਾਂਜੀ।
ਕਿੰਨਾ ਹੁਣ ਦੁੱਧ
ਇਹਦੇ ਭਾਈ ਚੌਦਾਂ ਪਲੱਸ ਹੈਗਾ ਜੇ।
ਤਿਆਰ ਜਿਹੜਾ?
ਹਾਂ, ਚੌਦਾਂ ਪਲੱਸ ਤਿਆਰ ਜੇ ਥੱਲੇ, ਪੂਰਾ ਦੁੱਧ ਦੇ ਥੱਲੇ ਚੌਦਾਂ ਪਲੱਸ ਤਿਆਰ।
ਅੱਛਾ, ਤੋਰੋ ਫਿਰ ਇਹਨੂੰ ਵੀ। ਇਹਦਾ ਸੂਆ
ਇਹ ਭਾਈ ਇਹ ਦੂਜੇ ਸੂਏ ਜੇ।
ਤੇ ਇਹਦੇ ਮਗਰ ਕੀ ਆ?
ਇਹਦੇ ਮਗਰ ਕੱਟੀ ਆ ਭਾਜੀ।
ਇਹਦੇ ਮਗਰ ਕੱਟੀ ਜੇ, ਇਹਦੀ ਕੱਟੀ।
ਇਹਦੇ ਮਗਰ ਵੀ ਕੱਟੀ ਆ। ਇੱਕ ਮਗਰ ਕੱਟਾ ਹੈ ਤੇ ਦੋ ਮਗਰ ਕੱਟੀ।
ਇਹਦੇ ਵੀ ਉਹ ਕੱਟੀ ਜੇ ਮਗਰ।
ਚਲੋ ਕੋਈ ਨਹੀਂ, ਹੁਣੇ ਦਿਖਾ ਦਿਆਂਗੇ। ਇਹ ਵੀ ਘਰ ਦੀ ਜੀ?
ਹਾਂਜੀ, ਇਹ ਵੀ ਘਰ ਦੀ ਜੀ, ਆਪਣੀ ਘਰ ਦੀ ਸੂਈ ਜੋ ਮੱਝ।
ਇਹ ਵੀ ਘਰ ਦੀ ਪਾਲੀ ਆ।
ਇਹ ਠੰਡੀ ਤੇਰੀ ਮੱਝ, ਕੋਈ ਪਰਵਾਹ ਹੀ ਨਹੀਂ ਮੱਝ ਨੂੰ।
ਤੇ ਬਾਕੀ ਸਾਂਭ ਵੀ ਚੰਗੀ ਆ, ਚੰਗੀਆਂ ਜੰਮੀਆਂ ਪਲੀਆਂ ਮੱਝਾਂ ਵਾ ਸਾਰੀਆਂ। ਆਜੋ ਲੈ ਆਓ ਜੀ। ਬਾਕੀ ਗੋਲ ਸਿੰਗ ਦੀ ਝੋਟੀ ਹੈ ਵੀ, ਤੇ ਜੰਮੀ ਪਲੀ ਇਹ ਵੀ ਪੂਰੀ ਹੈ, ਸਾਂਭ ਵੀ ਪੂਰੀ ਕੀਤੀ।
ਹੂੰ ਹੂੰ
ਦੁੱਧ ਹੁਣ ਚੌਦਾਂ ਲੀਟਰ ਤੋਂ ਪਲੱਸ ਹੀ ਹੈ ਜਿਹੜਾ ਕਹਿੰਦੇ ਵੀ ਇਹਦੇ ਕੋਲ। ਅਜੇ ਟਾਈਮ ਜਿਹੜਾ ਦੁਪਹਿਰ ਦਾ ਵਾ, ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨੇ ਜਿਹੜੇ ਤਿਆਰ ਕਰੂਗੀਆਂ।
ਗੱਬਣ ਦੀ ਪਾਉਣੀ ਕਿਸੇ ਦੀ ਓਏ।
ਹਾਂ, ਪਾ ਦੇ। ਹਾਂ,
ਅਜੇ ਹੋਰ ਵੀ ਕੋਈ ਵੇਖ ਲੈਂਦੇ, ਕਹਿੰਦੇ ਪਸ਼ੂ ਵੇਖਣਾ ਤੇ ਪਾ ਦਿੰਦੇ ਆ। ਵੀਡੀਓ ਐਂਡ ਤੱਕ ਵੇਖਿਓ ਪੂਰੀ। ਆਹ ਦੇਖ ਸਕਦੇ ਹਵਾਨਾ ਜਿਹੜਾ ਇਹਦਾ ਵੀ, ਤੇ ਥਣ ਇਹਦੇ ਵੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਥੋੜੇ ਡਰ ਜਾਂਦੇ ਪਸ਼ੂ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ। ਤੇ ਇਹਦਾ ਮੁੱਲ ਵੀਰ ਜੀ ਫਿਰ?
ਵੀਰ ਜੀ, ਇਹਦਾ ਵੀ ਇੱਕ ਪੰਜੀ ਜੇ, ਬਾਕੀ ਮਾਨ ਕਰ ਦਾਂਗੇ ਜੋ ਵੀ ਵੀਰ ਭਰਾ ਕਰੂੰਗਾ।
ਅੱਛਾ, ਬਾਕੀ ਮਾਨਤਾਨ ਮੌਕੇ ਤੇ ਕਰ ਦੋਗੇ ਨਾ?
ਹਾਂ, ਮੌਕੇ ਤੇ ਕਰਾਂਗੇ, ਚੋ ਕੇ ਵੇਖੇ ਫੇਰ ਆਪਾਂ ਆਪਣਾ ਰੇਟ ਦੀ ਗੱਲ ਕਰੇ।
ਅੱਛਾ,
ਦੋ ਰਾਂ, ਤਿੰਨ ਰਾਂ, ਚਾਰ ਰਾਂ, ਪੰਜ ਰਾਂ, ਜਿੰਨੇ ਟਾਈਮ ਮਰਜ਼ੀ ਚੋਵੇ ਦੁੱਧ ਚੋਵੇ।
ਪਹਿਲਾਂ ਆਪਣਾ ਦੁੱਧ ਚੋਵੇ ਤੇ ਫਿਰ ਸੌਦਾ ਕਰੇ।
ਹਾਂ,
ਠੀਕ ਹੈ, ਵਿੱਚ ਨਹੀਂ ਹੋਰ ਕੋਈ ਕੇ ਬਸ ਇਹੀ ਵਿਖਾਉਣੀ?
ਇੱਕ ਵੀ ਗੱਬਣ ਵੀ ਹੈਗੀ ਜੇ।
ਇੱਕ ਗੱਭਣ ਵੀ ਕਹਿੰਦੇ ਵਿਖਾ ਦਈਏ, ਲਿਆ ਉਹਨੂੰ ਵੀ ਖੋਲ ਕੇ।
ਹਾਂ,
ਜਿਹੜੀ ਹੁਣ ਵਿਖਾ, ਉਹ ਕਿੰਨੇ ਕੁ ਦੁੱਧ ਵਾਲੀ ਆ?
ਉਹ ਭਾਈ ਉਹ ਗਿਆਰਾਂ ਬਾਰਾਂ ਲੀਟਰ ਦੁੱਧ ਦਿੰਦੀ ਜੇ।
ਗਿਆਰਾਂ ਬਾਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਕੱਢਦੇ।
ਹਾਂ, ਉਹ ਚੌਥੇ ਸੂਏ ਦੇ ਮੱਝ ਹੈ।
ਅੱਛਾ, ਉਹਨੇ ਚੌਥਾ ਸੂਆ ਸੂਣਾ ਆ।
ਹਾਂ, ਚੌਥਾ ਸੂਆ ਸੂਣਾ ਜੇ। ਚੰਗੀ ਸੋਹਣੀ ਆ, ਲੇਵਾ ਲੂਆ ਚੰਗਾ ਬਣਾਇਆ ਉਹਨੇ ਝੋਟੀ ਨੇ।
ਇਹ ਪਹਿਲੇ ਪਹਿਲੇ ਸੂਏ ਲਿਆਂਦੀ ਅਸੀਂ, ਤਿੰਨ ਸੂਏ ਅਸੀਂ ਚੋਲੇ ਦੇ ਹੁਣ।
ਆ ਜਿਹੜੀ ਮੱਝ। ਅੱਛਾ, ਪਹਿਲੇ ਸੂਏ ਮੁੱਲ ਲਿਆਂਦੀ। ਤਿੰਨ ਸੂਏ ਜਿਹੜੇ ਘਰੇ ਚੋਲੇ ਆ ਇਹਦੇ, ਤੇ ਹੁਣ ਚੌਥਾ ਸੂਆ ਚ ਸੂਣਾ ਵਾ ਇਹਨੇ।
ਹਾਂ, ਚੌਥਾ ਸੂਆ, ਚੰਗਾ ਸੋਹਣਾ ਥਣ ਲੱਗਾ ਵੇਖੋ, ਬਹਾਨਾ ਬਹੂਨਾ ਚੰਗਾ ਬਣਾਇਆ ਜੇ ਦਸ ਪੰਦਰਾਂ ਦਿਨ ਕੱਢਣਾ ਇਹਨੇ।
ਆਹ ਲੈ ਸਕਦੇ ਜੀ,
ਮੱਝ ਚੰਗੀ ਭਾਰੀ ਇਹ ਵੀ।
ਲੈ ਜਾਓ।
ਇਹਦੇ ਗਾੜੀ ਬੱਚੇ ਤਿਆਰ ਹੋਣ ਡੇ ਆ, ਉਹ ਦੋ ਇਹਦੇ ਆ, ਇਹਦੀਆਂ ਕੱਟੀਆਂ ਤਿਆਰ ਹੋਣ ਡੀਆਂ ਫਿਰ।
ਅੱਛਾ, ਦੋ ਕੱਟੀਆਂ ਇਹਦੀਆਂ ਵਾ, ਅਜੇ ਤਿਆਰ ਹੋਣੀ ਹੈ ਇਹ ਵੀ ਪੂਰੀ। ਤੇ ਥਣ ਥਣ ਵੀਰ ਜੀ ਇਹਦੇ ਪੂਰੇ ਜੇ ਉਤਰਾ
ਥਣ ਭਾਜੀ ਓਕੇ ਇਹਦਾ ਨਾ ਆਪਣਾ ਬਹਾਨੇ ਤੋਂ ਥੋੜੀ ਕਾਣੀ ਹੈ, ਇਸ ਕਰਕੇ ਨਾ ਥਣ ਥੋੜਾ ਲੱਗਦਾ ਚੁੱਕਿਆ ਹੁੰਦਾ ਵਾ।
ਓਕੇ ਓਕੇ ਭਾਜੀ।
ਚੁੱਕਿਆ ਹੁੰਦਾ ਥੋੜਾ ਜਿਹਾ ਹਨਾ।
ਥਣ ਬਰਾਬਰ ਇਹਦੇ ਭਾਜੀ, ਥਣਾਂ ਦੀ ਫੁੱਲ ਗਰੰਟੀ।
ਹਾਂ, ਥਣ ਬਰੋਬਰ ਆ, ਥਣ ਦੀ ਗਰੰਟੀ ਪੂਰੀ ਹੋਊਗੀ।
ਅੱਛਾ,
ਚੋ ਇੱਕ ਧਾਰ ਵੀ ਜੇ ਅਣੂ ਨੂੰ ਹੋਵੇ ਤੇ ਆਪਣਾ ਗਰੰਟੀ ਪੂਰੀ। ਤੇ ਇਹਨੂੰ ਹਫਤੇ ਹਫਤਾ ਕੁ ਲੈਂਦੀ ਜੇ, ਤਾਂ ਪੁੜਾ ਪੁੜਾ ਭੰਨ ਗਈ ਆ।
ਤੇ ਤੇ ਇਹਦਾ ਮੁੱਲ?
ਇਹ ਭਾਈ ਪਚਾਸੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਪਚਾਸੀ ਹਜ਼ਾਰ ਦੀ ਦੇ ਦੋ।
ਹਾਂ, ਪਚਾਸੀ ਹਜ਼ਾਰ ਦੀ, ਬਾਕੀ ਕਰ ਲਾਂਗੇ।
ਇਹ ਕਿੰਨਾ ਕੁ ਦੁੱਧ ਕੱਢਦੀ ਆ?
ਇਹ ਭਾਈ ਗਿਆਰਾਂ ਬਾਰਾਂ ਪਲੱਸ ਜੇ ਦਾ।
ਅੱਛਾ, ਠੀਕ ਹੈ।
ਹਾਂ,
ਤੇ ਬਾਕੀ ਹਲੇ ਅੱਜ ਇਹੀ ਚਾਰ ਪਸ਼ੂ ਹੀ ਵੇਚਣੇ ਹਨਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਬਾਕੀ ਚਲੋ ਕੋਈ ਵੀਰ ਆ ਜਾਏ ਇੱਥੇ, ਕਈ ਵਾਰੀ ਕੋਈ ਹੋਰ ਵੀ ਵਿੱਚੋਂ ਪਸੰਦ ਆ ਜਾਂਦਾ ਵਾ।
ਹਾਂਜੀ ਹਾਂਜੀ ਆ ਬਾਕੀ ਸਾਰੀ ਲਾਈਨ ਸੂਣ ਵਾਲੀ ਆਪਣੀ।
ਆਹ ਸਾਰੀ ਲਾਈਨ ਸਾਰੀਆਂ ਸੂਣ ਵਾਲੀਆਂ ਵਾ,
ਆਓ ਉਹਦੀ ਕੱਟੀ ਜੇ ਭਾਜੀ ਉਹ ਤੀਜੇ ਨੰਬਰ ਵਾਲੇ ਮੱਝ ਦੀ।
ਹਾਂ, ਆਹ ਕੱਟੀ ਜੇ ਤੀਜੇ ਨੰਬਰ ਵਾਲੀ ਦੀ।
ਆਹ ਸੱਤ ਅੱਠ ਮੱਝਾਂ ਸੂਣ ਵਾਲੀ। ਆਹ ਕੱਟੀ ਜਿਹੜੀ ਤੀਸਰੇ ਨੰਬਰ ਤੇ ਤੁਹਾਨੂੰ ਦਿਖਾਈ, ਉਹਦੀ ਕੱਟੀ ਜੇ। ਤੇ ਬਾਕੀ ਆਣ ਕੇ ਚਲੋ ਕੋਈ ਵੇਖ ਲਏ ਪਸ਼ੂ ਜਿਹੜੇ ਚੰਗੇ ਆ, ਸੋਹਣੇ ਆ ਸਾਰੇ, ਤੇ ਇੱਥੇ ਆਓ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਪਸ਼ੂ ਖਰੀਦੋ ਜੀ।
ਸਾਰੇ